अच्छा वापस लगे नहीं लो जी एकमदीप सिंह ਦੇ ਹੈਪੀ ਬਰਥਡੇ ਦੀ ਇਹ ਤਿਆਰੀ ਹੋ ਰਹੀ ਹੈ। ਚਲੋ ਜੀ ਇਹ ਸਾਡਾ ਅਮਦੀ ਸਿੰਘ ਬੈਠਾ ਹੈ। ਸਾਡਾ ਜੋਤ ਸਿੰਘ ਬੈਠਾ ਹੈ। ਉਹ ਦਾਦੀ ਬਠੇ ਰਹੇ। ਆ ਕੈਂਪਰ ਕਿ ਰੱਖਿਆ ਹੋ ਰੇ ਇਹ ਕੁਰਸੀ ਤੇ ਕਿਵੇਂ ਬੈਠੋ। ਚਲੋ ਜੀ ਇਕਮਦੀਪ ਸਿੰਘ ਤਿਆਰ ਨੇ ਕੇਕ ਕੱਟਣ ਵਾਸਤੇ। ਚਲੋ ਇਕਮਦੀਪ ਦੀ ਮੰਮੀ ਚੁੰਨੀ ਸੈਟ ਕਰੀ ਜਾਂਦੀ ਆਹਾ ਆਹਾ। ਲੈ ਵੀ ਹੁਣ ਪੱਖਰਾ ਦੀ ਉਹ ਹੀ ਖੜ ਤੇ ਵੜ ਜਾ ਲੈ ਵੀ ਮੱਧ ਤੂੰ ਖੜਾ ਹੋ ਉਸ ਜਾ ਕੇ ਚੁੱਲ ਤਾੜੀ ਮਾਰੇ ਮੈਂ ਚਲਾ ਚੂਏ ਤੂੰ ਆਤਰੋ ਜੋ ਤੂੰ ਪਿੱਛੇ ਚੱਲ ਪਿੱਛੇ ਉੱਥੇ ਪਿੱਛੇ ਖੜ ਤੀ ਵੀਰ ਦੇ ਪਿੱਛੇ ਵੀਰ ਤੂੰ ਪਿੱਛੇ ਖੜ ਵੀਰ ਦੇ ਪਿੱਛੇ ਖੜ ਜਾ ਕੋਈ ਤੂੰ ਪਿੱਛੇ ਖੜ ਸਾਡਾ ਬੋਬੂ ਬਣਾ ਰਿਹਾ ਹੈ ਵੀਡੀਓ ਇੱਕ ਕੈਮਰੇ ਤੇ ਹੋਰ ਲਓ ਜੀ ਮਾਰੋ ਫੋਕ ਫਿਰ ਚਲੋ ਹੈਪੀ ਬਰਥਡੇ ਟੂ ਯੂ

था तो तो था। चलो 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 सब चलो चलो। चलो। चलो चलो लो जी करते दो मिनट लो रेस्ट ठीक है बहुत है धनबाद छोटी मोटी खुशियां आया करो ठीक है ना भाई सुबह सुबह आ रहा है ना? हाँ यार तेरे को भी हट्टे हो रहे हैं हे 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 हे